Punjab Home Guard Civil Defence Barnala ਵੱਲੋਂ ਸੱਤ ਦਿਨਾਂ training seminar ਜ਼ਿਲ੍ਹਾ ਪ੍ਰਸ਼ਾਸਨ, ਡਿਪਟੀ ਕਮਿਸ਼ਨਰ Barnala ਅਤੇ ਐਸਐਸਪੀ Barnala ਦੀ ਅਗਵਾਈ ਵਿੱਚ ਸ਼ੁਰੂ ਕੀਤਾ ਗਿਆ। ਇਸ seminar ਵਿੱਚ ਬਹੁਤ ਸਾਰਿਆਂ ਨੂੰ training ਦਿੱਤੀ ਜਾ ਰਹੀ ਹੈ। ਭਾਰਤ ਸਰਕਾਰ ਦੇ ਗ੍ਰਹਿ ਮੰਤਰਾਲੇ ਦੁਆਰਾ Operation Sandhur ਦੌਰਾਨ ਦੇਸ਼ ਦੇ ਵੱਖ-ਵੱਖ ਰਾਜਾਂ ਤੋਂ ਖਾਸ ਕਰਕੇ Civil Defence ਦੀ ਸ਼ੁਰੂਆਤ ਕੀਤੀ ਗਈ ਹੈ।
ਅ, ਜੀ ਇਹ ਸੱਤ ਦਿਨਾਂ ਦਾ ਜਿਹੜਾ ਹੈਗਾ Civil Defence ਦੀ training ਜਿਹੜੀ ਹੈਗੀ ਹੈ ਜ਼ਿਲ੍ਹਾ Barnala ਦੇ ਵਿੱਚ ਦਿੱਤੀ ਜਾ ਰਹੀ ਹੈ, ਜਿਹਦੇ ਵਿੱਚ ਅਸੀਂ ਸ- ਅ, ਤਿੰਨ ਸੌ ਸੱਠ ਜਿਹੜੇ ਹੈਗੇ ਨੇ ਸਿਵਲ ਵਲੰਟੀਅਰਸ ਨੂੰ ਜਿਹੜੀ ਸੱਤ ਦਿਨ ਦੀ training ਦੇਵਾਂਗੇ, ਜਿਹਦੇ ਵਿੱਚ ਵੱਖ-ਵੱਖ ਟੈਕਨੀਕਸ, ਚਾਹੇ ਉਹ ਡਿਜ਼ਾਸਟਰ ਮੈਨੇਜਮੈਂਟ ਨੂੰ ਲੈ ਕੇ ਹੈਗੀ ਹੈ, ਚਾਹੇ ਉਹ ਜਨਰਲ Civil Defence ਦੀ ਹੈਗੀ ਹੈ, ਉਹ ਬੱਚਿਆਂ ਨੂੰ, ਬੱਚੇ ਵੀ ਨੇ ਤੇ ਇਹਦੇ ਵਿੱਚ ਹਰ ਤਰ੍ਹਾਂ ਦੇ ਵਰਗ ਦੇ ਲੋਕ ਨੇ ਤੇ ਉਹਨਾਂ ਨੂੰ ਸੱਤ ਦਿਨਾਂ ਦੇ ਵਿੱਚ ਟ੍ਰੇਨ ਕੀਤਾ ਜਾਊਗਾ ਜੀ। ਅ, ਮਕਸਦ ਦਾ ਜੀ ਇਹਦਾ ਇਹ ਹੈ ਕਿ ਸਾਡੇ ਜਿਹੜੀ ਸੁਸਾਇਟੀ ਹੈ, ਸੁਸਾਇਟੀ ਦਾ ਜਿਹੜਾ ਫਸਟ ਲਾਈਨ ਆਫ ਡਿਫੈਂਸ ਜਿਹੜਾ ਰਹਿੰਦਾ ਹੈ ਉਹ Civil Defence ਹੁੰਦਾ, because society ਦੇ ਵਿੱਚ ਸਾਡੇ ਇੱਦਾਂ ਦੇ ਲੀਡਰਸ ਹੋਣੇ ਚਾਹੀਦੇ ਨੇ ਕਿ ਸੁਸਾਇਟੀ ਦੇ ਵਿੱਚ, ਅ, ਸਮਾਜ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਆਪਦਾ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਰਿਸਪੋਂਡੈਂਟ ਜਿਹੜੇ ਹੁੰਦੇ ਨੇ ਇਹ ਲੀਡਰਸ ਹੁੰਦੇ ਨੇ। ਉਸ ਤੋਂ ਬਾਅਦ ਪੁਲਿਸ ਅ, ਜਿਹੜੀ ਹੈਗੀ ਹੈ ਉਹਦੇ ਵਿੱਚ ਆਉਂਦੀ, ਐਕਸ਼ਨ ਦੇ ਵਿੱਚ ਆਉਂਦੀ ਹੈ। ਤਾਂ ਇਹ ਬੱਚੇ ਜਿਹੜੇ ਹੈਗੇ ਨੇ, ਅ, ਜੋ ਵੀ ਸਮ- ਸਾਡੇ ਸੁਸਾਇਟੀ ਦੇ ਜਿਹੜੇ ਪਾਰਟੀਸਪੈਂਟਸ ਨੇ, ਇਹ ਸਾਰੇ ਅ, ਇਹ training ਲੈ ਕੇ I am ਸ਼ੋਰ ਕਿ ਇਹਨਾਂ ਦੀ ਕਪੈਸਿਟੀ ਜਿਹੜੀ ਹੈਗੀ ਹੈ ਕਿਸੇ ਵੀ ਤਰ੍ਹਾਂ ਦੀ ਅ, ਆਪਦਾ ਨੂੰ ਅ, ਸੰਭਾਲਣ ਦੇ ਲਈ ਇਹ ਸਕਸ਼ਮ ਬਣਨਗੇ ਜੀ। ਸਾਡਾ ਜੀ ਰੋਲ ਜਿਹੜਾ ਹੈਗਾ, ਅਸੀਂ ਇਹਨਾਂ ਨੂੰ ਬੈਸਟ ਤੋਂ ਬੈਸਟ ਜਿਹੜੀ ਹੈਗੀ training ਤੇ ਅ, ਸੋ- ਜਿਹੜਾ ਐਨਵਾਇਰਮੈਂਟ ਜਿਹੜਾ ਅਸੀਂ ਇਹਨਾਂ ਨੂੰ ਮੁਹੱਈਆ ਕਰਾਵਾਂਗੇ ਤਾਂ ਜੋ ਇਹ ਸੱਤ ਦਿਨਾਂ ਦੇ ਵਿੱਚ ਅ, ਆਪਣਾ ਜਿਹੜਾ
ਕੋਈ ਪ੍ਰੋਬਲਮ ਆਉਂਦੀ ਹੈ, ਜਿਹੜੀ Civil Defence ਹੈ ਉਹ ਫਸਟ ਲਾਈਨ ਆਫ ਡਿਫੈਂਸ ਹੈਗੀ। ਕਿਸੇ ਟਾਈਮ ਪ੍ਰੋਬਲਮ ਆਉਂਦੀ ਹੈ ਤਾਂ ਪਹਿਲਾਂ ਜਿਹੜੀ ਡਿਊਟੀ ਹੈ Civil Defence ਦੀ ਹੈ। ਇਸ training ਪ੍ਰੋਗਰਾਮ ਦੇ ਵਿੱਚ ਅਸੀਂ ਤਿੰਨ ਸੌ ਸੱਠ ਵਲੰਟੀਅਰਸ ਨੂੰ ਟ੍ਰੇਨ ਕਰਾਂਗੇ ਔਰ ਇਹ ਸੱਤ ਦਿਨ ਚੱਲੇਗਾ ਪ੍ਰੋਗਰਾਮ। ਸੱਤ ਦਿਨ ਦੇ ਵਿੱਚ ਫਾਇਰ ਦੇ ਨਾਲ ਸੰਬੰਧਿਤ, ਹੈਲਥ ਦੇ ਨਾਲ ਸੰਬੰਧਿਤ ਅਤੇ ਹੋਰ ਕਾਫੀ ਚੀਜ਼ਾਂ ਅਸੀਂ ਇੱਥੇ ਟ੍ਰੇਨਰਸ ਬੁਲਾਏ ਨੇ, ਆਰਮੀ ਤੋਂ ਵੀ ਬੁਲਾਏ ਹੈ ਅਤੇ ਕੁਛ ਟ੍ਰੇਨਰ ਸਾਡੇ ਏਅਰ ਫੋਰਸ ਤੋਂ ਵੀ ਆਉਣਗੇ। ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ, ਪਿੱਛੇ ਸਾਡਾ ਗੁਆਂਢੀ ਦੇਸ਼ ਨਾਲ ਕੁਛ ਤਲਖੀ ਵਾਲਾ ਮਾਹੌਲ ਹੋ ਗਿਆ ਸੀ, ਉਹਨਾਂ ਹਾਲਾਤਾਂ ਦੇ ਵਿੱਚ ਅਸੀਂ ਕਿਸ ਤਰ੍ਹਾਂ ਬਿਹੇਵ ਕਰਨਾ, ਸਾਡਾ ਵਿਵਹਾਰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਕਿਸ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਜਾਂਦੀ ਹੈ ਤਾਂ ਅਸੀਂ ਆਪਦਾ ਬਚਾਅ ਕਰਨਾ ਅਤੇ ਅਸੀਂ ਆਪਦੇ ਆਪ ਨੂੰ ਕੰਟਰੋਲ ਕਿੱਦਾਂ ਰੱਖਣਾ ਗਾ, ਪੈਨਿਕ ਤੋਂ ਕਿੱਦਾਂ ਬਚਣਾ। ਇਹਦੇ ਨਾਲ ਸਾਰੇ ਵਰਗ ਜੋੜੇ ਹੈ, ਇਹਦੇ ਨਾਲ ਅਸੀਂ ਸਟੂਡੈਂਟਸ ਵੀ ਜੋੜੇ ਹੈ, ਇਹਦੇ ਨਾਲ ਅਸੀਂ ਰਿਟਾਇਰੀਜ਼ ਵੀ ਜੋੜੇ ਹੈ, ਇਹਦੇ ਨਾਲ ਅਸੀਂ ਆਰਕੀਟੈਕਚਰ ਵੀ ਜੋੜੇ ਹੈ, ਇਹਦੇ ਨਾਲ ਅਸੀਂ ਪੱਤਰਕਾਰ ਭਾਈਚਾਰਾ ਵੀ ਜੋੜਿਆ। ਹਰ ਵਰਗ ਨੂੰ ਅਸੀਂ ਖੁੱਲ੍ਹਾ ਸੱਦਾ ਦਿੱਤਾ ਸੀ ਵੀ ਤੁਸੀਂ ਆ ਕੇ training ਲਓ।
ਦੇਖੋ, ਸਮਾਜ ਦੀ ਸੁਰੱਖਿਆ ਦੀ ਰਾਖੀ ਇੱਕ ਸਾਂਝੀ ਰਿਸਪੌਂਸਿਬਿਲਿਟੀ ਹੈ ਔਰ ਭਾਰਤ ਦੇ ਹਰ ਇੱਕ ਨਾਗਰਿਕ ਦੀ ਜ਼ਿੰਮੇਵਾਰੀ ਹੈ ਕਿ ਆਪਣਾ ਯੋਗਦਾਨ ਸਮਾਜ ਦੀ ਰਾਖੀ ਵਾਸਤੇ ਦੇ।
ਜਿਹੜੀ ਇਹ Civil Defence ਹੈ, ਇਹ ਸਿਰਫ ਇੱਕ ਵਿਭਾਗ ਨਹੀਂ, ਜਿਵੇਂ ਕਿ ਡੀਸੀ ਸਾਹਿਬ ਨੇ ਦੱਸਿਆ ਕਿ ਫਸਟ ਲਾਈਨ ਆਫ ਡਿਫੈਂਸ ਹੈ। ਜਦੋਂ ਵੀ ਕੋਈ ਆਪਦਾ ਆਪਦਾ ਆ ਜਾਂਦੀ ਹੈ, ਕੋਈ ਐਮਰਜੈਂਸੀ ਸਿਚੁਏਸ਼ਨ ਆਉਂਦੀ ਹੈ, ਉਹਦੇ ਵਿੱਚ Civil Defence ਦੇ ਜਿਹੜੇ ਵੋਲੰਟੀਅਰਸ ਹੈ, ਉਹਨਾਂ ਦਾ ਰੋਲ ਬਹੁਤ ਹੀ ਇੰਪੋਰਟੈਂਟ ਹੁੰਦਾ ਹੈ, because ਉਹ ਫਸਟ ਰਿਸਪੌਂਡਰ ਹੁੰਦੇ ਹੈ। ਛੋਟੀ ਛੋਟੀ ਐਮਰਜੈਂਸੀ ਸਿਚੁਏਸ਼ਨ ਆ ਸਕਦੀ ਹੈ। ਫੋਰ ਐਗਜ਼ਾਮਪਲ, ਕਿਸੇ ਨੂੰ ਹੈਲਥ ਹਜ਼ਾਰਡ ਹੋ ਗਿਆ, ਕੋਈ ਪੈਂਡੈਮਿਕ ਫੈਲ ਗਿਆ, ਕੋਈ ਬਿਮਾਰੀ ਫੈਲ ਗਈ, ਉਹਦੇ ਵਿੱਚ ਵੀ ਪਬਲਿਕ ਨੂੰ ਅਵੇਅਰ ਕਰਨਾ, ਉਹਦੇ ਵਿੱਚ Civil Defence ਦਾ ਰੋਲ ਅਨਮੈਚਡ ਹੈ। ਔਰ ਜਿਹੜੀ ਇਹ training ਹੈ, ਇਹ ਇੱਕ ਪ੍ਰੋਸੈਸ ਸਮਝੋ ਹੈ, ਇਹਨਾਂ ਦੀ ਕੈਪੈਸਿਟੀ ਨੂੰ ਬਿਲਡ ਕਰਨਾ, ਜਿਸ ਤਰੀਕੇ ਨਾਲ ਚੈਲੰਜਸ ਇਵੋਲਵ ਹੋ ਰਹੇ ਹੈ, ਉਸ ਚੈਲੰਜਸ ਨੂੰ ਕਿਵੇਂ ਟੈਕਲ ਕਰਨਾ ਹੈ, ਉਹਦੇ ਰਿਗਾਰਡਿੰਗ ਇਹਨਾਂ ਨੂੰ training ਦਿੱਤੀ ਜਾਂਦੀ ਹੈ। ਇਹਨਾਂ ਦੀ ਕੈਪੈਸਿਟੀ ਨੂੰ ਬਿਲਡ ਕੀਤਾ ਜਾਂਦਾ ਹੈ ਸੋ that ਕਿਸੇ ਵੀ ਸਿਚੁਏਸ਼ਨ ਨੂੰ ਇਹ ਹੈਂਡਲ ਕਰ ਸਕੇ ਔਰ ਪ੍ਰਸ਼ਾਸਨ ਦਾ ਐਕਸਟੈਂਸ਼ਨ ਬਣ ਸਕੇ। ਤੋ ਸਾਡੇ ਵੱਲੋਂ ਅਪਾਰਟ ਫਰੋਮ ਜਿਹੜੀ ਇਹਨਾਂ ਦੀ ਜਨਰਿਕ training, ਇਸ ਤੋਂ ਇਲਾਵਾ ਵੀ ਕੋਈ ਸਪੈਸੀਫਿਕ training ਚਾਹੀਦੀ ਹੈ। ਫੋਰ ਐਗਜ਼ਾਮਪਲ, ਲਾਸਟ ਈਅਰ ਜਿਹੜਾ Operation Sandhur ਵੇਲੇ ਸਿਚੁਏਸ਼ਨ ਸੀਗਾ, ਉਹਦੇ ਵਿੱਚ ਐਮਰਜੈਂਸੀ ਸਿਚੁਏਸ਼ਨ ਦੇ ਵਿੱਚ ਕਿਵੇਂ ਡਰਿਲ ਕਰਾਉਣਾ ਹੈ, ਕਿਵੇਂ ਪਬਲਿਕ ਨੂੰ ਇਵੈਕੂਏਟ ਕਰਾਉਣਾ ਹੈ, ਉਹਦੇ ਵਿੱਚ ਅਸੀਂ ਵੀ ਜੋ ਸਾਡੇ ਕੋਲ ਸਪੈਸ਼ਲਾਈਜ਼ਡ ਟ੍ਰੇਨਰ ਹਨ, ਉਹ ਮੁਹੱਈਆ ਕਰਾਏਂਗੇ ਔਰ ਕਿਵੇਂ ਬੈਟਰ ਕੋਆਰਡੀਨੇਸ਼ਨ ਕਰ ਸਕੇ, ਉਹਦੇ ਰਿਗਾਰਡਿੰਗ ਪੁਲਿਸ ਵੱਲੋਂ ਜੋ ਵੀ ਹੋ ਸਕੇਗਾ, ਅਸੀਂ ਪ੍ਰੋਵਾਈਡ ਕਰਾਂਗੇ ਇਹਨਾਂ।
ਸਰ, ਇਹਦੀ ਸ਼ੁਰੂਆਤ ਤਾਂ ਵੈਸੇ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਹੋ ਚੁੱਕੀ ਹੈ। ਇੰਡੀਆ ਦੇ ਵਿੱਚ ਉੱਨੀ ਸੌ ਅਠਾਹਠ ਦੇ ਵਿੱਚ ਇਹਦਾ ਐਕਟ ਬਣਿਆ ਸੀਗਾ Civil Defence ਦਾ, ਜਿਹਦੇ ਤਹਿਤ ਹੁਣ Civil Defence ਬਹੁਤ ਐਕਟਿਵ ਹੈ। ਸੈਂਟਰ ਗੌਰਮੈਂਟ ਦਾ ਇੱਕ ਹਿੱਸਾ ਇਹ। ਸੈਂਟਰ ਗੌਰਮੈਂਟ Civil Defence ਬਾਰੇ ਹਮੇਸ਼ਾ ਹਮੇਸ਼ਾ ਆਪਣੀਆਂ ਤਤਪਰਤਾ ਦਿਖਾਉਂਦੀ ਰਹਿੰਦੀ ਹੈ। Civil Defence ਹੋਰ ਵੀ ਲਾਈਮਲਾਈਟ 'ਚ ਆ ਗਿਆ ਜਦੋਂ ਫਲੈਸ਼ ਫਲੱਡਿੰਗ ਹੋਈ, ਲੋਕਾਂ ਦੀ ਘਰਾਂ ਦੇ ਵਿੱਚ ਜਾਨਾਂ ਚਲੀਆਂ ਗਈਆਂ, ਤਾਂ ਬਰਨਾਲੇ ਦੇ ਡਿਸਟ੍ਰਿਕਟ ਜਿਹੜਾ ਹੈਗਾ, ਮਤਲਬ ਇਹਦੇ Civil Defence ਨੇ ਜਿੰਨੇ ਬਰਨਾਲੇ ਜ਼ਿਲ੍ਹੇ ਦੇ ਡਿ- ਡ- ਪਿੰਡ ਸੀਗੇ, ਛੱਬੀ ਪਿੰਡ ਅਸੀਂ ਕਵਰ ਕੀਤੇ ਅਤੇ ਉਹ ਲੋਕਾਂ ਨੂੰ ਮਤਲਬ ਉਹਨੂੰ ਰਾਹਤ ਦਿੱਤੀ ਅਸੀਂ। ਮਤਲਬ ਇਸ ਕਰਕੇ ਜਿਹੜਾ Civil Defence ਹੈਗਾ, now it is very active under the commandership of Sardar Rachhpal Singh. ਕੁੱਲ ਮਿਲਾ ਕੇ ਤਾਂ ਸੋਲਾਂ ਜ਼ਿਲ੍ਹੇ ਬਣਦੇ ਨੇਗੇ, ਬਟ ਬਾਰਾਂ ਜ਼ਿਲ੍ਹਿਆਂ ਦੇ ਵਿੱਚ ਇਹ ਬਹੁਤ ਐਕਟਿਵ ਹੈ, ਬਹੁਤ ਐਕਟਿਵ। ਜਿਵੇਂ ਲੁਧਿਆਣਾ ਹੋਇਆ, ਜਲੰਧਰ ਹੋਇਆ, ਬਠਿੰਡਾ ਹੋਇਆ, Barnala ਹੋਇਆ, then Faridkot, Firozpur, ਸਾਰੇ ਕਿਤੇ ਜਿਹੜੀ Civil Defence ਹੈਗੀ ਹੈ, ਖਾਸ ਕਰਕੇ ਜਿੱਥੇ ਜ਼ਿਆਦਾ ਮਤਲਬ ਬਾਰਡਰ ਦੇ ਨੇੜੇ ਏਰੀਆ ਪੈਂਦਾ ਜਾਂ ਜ਼ਿਆਦਾ ਮਤਲਬ ਉਹ ਸੋਫਿਸਟੀਕੇਟਡ ਨੇਗੇ, ਉੱਥੇ ਇਹ Civil Defence ਦਾ ਕੰਮ ਜ਼ਿਆਦਾ ਵੱਧ ਜਾਂਦਾ ਹੈਗਾ।
ਤੇ ਮੈਨੂੰ ਲੱਗਦਾ ਇਸ ਤਰ੍ਹਾਂ ਦਾ seminar ਜਿਹੜਾ ਹੈ, ਉਹ ਹਰ ਸਕੂਲ 'ਚ ਲੱਗਣਾ ਚਾਹੀਦਾ ਹੈ, ਹਰ ਕਾਲਜ 'ਚ ਲੱਗਣਾ ਚਾਹੀਦਾ ਹੈ। ਜਿਵੇਂ ਕਿ ਅੱਜ ਸਰ ਨੇ ਦੱਸਿਆ ਕਿ ਤਿੰਨ ਸੌ ਸੱਠ ਜਿਹੜੇ ਲੋਕ ਹੈ, ਉਹਨਾਂ ਨੂੰ ਇਸ ਤੋਂ training ਮਿਲੂਗੀ। ਮੈਂ ਤਾਂ ਰਾਦਰ ਆਹ ਰਿਕੁਐਸਟ ਕਰਾਂਗਾ ਕਿ ਉਹ ਫਰਦਰ ਜੇ ਸਕੂਲ 'ਚ ਜਾਣ, ਇੱਕ ਇੱਕ ਦਿਨ ਦਾ training ਪ੍ਰੋਗਰਾਮ ਲਗਾਉਣ, ਤਾਂ ਕਿ Civil Defence ਜਿਹੜੀ ਤਿਆਰ ਹੋ ਰਹੀ ਹੈ, ਆਪਣੀ ਇੱਕ ਫਸਟ ਡਿਫੈਂਸ ਤਿਆਰ ਹੋ ਰਹੀ ਹੈ, ਉਹਦੇ ਨਾਲ ਨਾਲ ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਪਤਾ ਲੱਗੇ ਕਿ ਜਦੋਂ ਕੋਈ ਵੀ ਆਪਦਾ ਆ ਜਾਂਦੀ ਹੈ ਤਾਂ ਉਹ ਕਿਸ ਤਰ੍ਹਾਂ ਨਾਲ ਉਹ 'ਤੇ ਕੰਮ ਕਰਨ, ਤਾਂ ਕਿ ਬੱਚਿਆਂ ਨੂੰ ਸਿਰਫ ਪੜ੍ਹਾਈ ਜਾਂ ਐਸੇ ਜਾਂ ਕੁਐਸਚਨ ਆਨਸਰ ਨਾ ਲਿਖਣੇ ਆਉਂਦੇ ਹੋਣ, ਬਟ ਬੱਚਿਆਂ ਨੂੰ ਪ੍ਰੈਕਟੀਕਲੀ ਪਤਾ ਹੋਏ ਕਿ ਜਦੋਂ ਕੋਈ ਆਪਦਾ ਆਉਂਦੀ ਹੈ ਤਾਂ ਕਰਨਾ ਕੀ ਹੈ। ਸਰ, ਰੋਲ ਮਾਡਲ ਆਲਰੇਡੀ ਸਾਬਿਤ ਹੋ ਰਹੀ ਹੈ। ਜਿਵੇਂ ਕਿ ਦੁਬਾਰਾ ਤੋਂ ਲੈਕਚਰ 'ਚ ਦੱਸਿਆ ਗਿਆ ਕਿ ਜਦੋਂ ਚਲੋ ਪਾਕਿਸਤਾਨ ਨਾਲ ਜਾਂ ਆਪਣੇ ਨੇੜੇ ਦੇ ਜਿਹੜੇ ਦੇਸ਼ ਹੈ ਉਹਨਾਂ ਨਾਲ ਕੋਈ ਵੀ ਦਿੱਕਤ ਹੋਈ ਜਾਂ ਬਾੜ੍ਹ ਦਾ ਕੋਈ ਵੀ ਸਮਾਂ ਆਇਆ, ਤਾਂ Civil Defence ਨੇ ਵੱਧ ਚੜ੍ਹ ਕੇ ਕੰਮ ਕੀਤਾ। ਤਾਂ ਮੈਨੂੰ ਲੱਗਦਾ ਕਿ ਜਦੋਂ ਕੋਈ ਸਮਾਜ 'ਚ ਕੋਈ ਕੰਮ ਕਰੂਗਾ ਤਾਂ ਰੋਲ ਮਾਡਲ ਤਾਂ ਆਪਣੇ ਆਪ ਹੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।